ਕੱਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਲੁਧਿਆਣਾ ਪੱਛਮੀ ਤੋਂ ਉਮੀਦਵਾਰ ਸੰਜੀਵ ਅਰੋੜਾ ਵੱਲੋਂ ਕਈ ਕਾਂਗਰਸੀ ਜਿਹੜੇ ਆ ਲੋਕਾਂ ਨੂੰ ਪਾਰਟੀ ਵਿੱਚ ਸ਼ਾਮਲ ਕੀਤਾ ਗਿਆ, ਪਰ ਉਸ ਦੇ ਵਿੱਚ ਹੀ ਕਾਂਗਰਸੀਆਂ ਦੇ ਵਿੱਚ ਵਿੱਚ ਇੱਕ ਬੰਦਾ ਉਹ ਸ਼ਾਮਲ ਕੀਤਾ ਗਿਆ ਜਿਹੜਾ ਪਹਿਲਾਂ ਹੀ ਆਮ ਆਦਮੀ ਪਾਰਟੀ ਦਾ ਮੈਂਬਰ ਹੈ ਤੇ ਜਿਹੜਾ ਜੁਆਇੰਟ ਸੈਕਟਰੀ ਆਮ ਆਦਮੀ ਪਾਰਟੀ ਦਾ ਤੇ ਆਮ ਆਦਮੀ ਪਾਰਟੀ ਵੱਲੋਂ ਹੀ ਬੱਲੋਕੇ ਪਿੰਡ ਦਾ ਮੁੰਡਾ ਸਰਪੰਚ ਹੈ, ਉਹਦਾ ਨਾਮ ਵਿੱਕੀ ਹੈ। ਉਸ ਵਿਅਕਤੀ ਨੂੰ ਦੁਬਾਰਾ ਸ਼ਾਮਲ ਕਰ ਲਿਆ ਗਿਆ। ਤਾਂ ਹੁਣ ਇੱਥੇ ਸਮਝ ਨਹੀਂ ਆ ਰਹੀ ਕਿ ਆਮ ਆਦਮੀ ਪਾਰਟੀ ਕੀ ਆਪਣੇ ਵਰਕਰਾਂ ਦੇ ਉਮੀਦਵਾਰ ਜਾਂ ਵਰਕਰਾਂ ਦੇ ਜਾਂ ਅਹੁਦੇਦਾਰਾਂ ਦੇ ਲਾਇਸੈਂਸ ਰੀਨਿਊ ਕੀਤੇ ਜਾ ਰਹੇ ਆ ਕਿ ਪਹਿਲਾਂ ਵਾਲੀਆਂ ਮੈਂਬਰਸ਼ਿਪਾਂ ਥੋੜ੍ਹੀਆਂ ਜਿਹੀਆਂ ਪੁਰਾਣੀਆਂ ਹੋ ਗਈਆਂ, ਦੁਬਾਰਾ ਦੇ ਦਿੱਤਾ ਜਾਵੇ, ਜਾਂ ਚੋਣਾਂ ਦੌਰਾਨ ਦੂਜੀਆਂ ਪਾਰਟੀਆਂ ਤੇ ਜਾਂ ਇੱਕ ਹਵਾ ਬਣਾਉਣ ਲਈ ਇਹ ਪ੍ਰਭਾਵ ਪਾਇਆ ਜਾ ਰਿਹਾ ਕਿ ਆਪ ਇੰਨੇ ਬੰਦੇ ਸ਼ਾਮਲ ਹੋ ਗਏ ਜੀ, ਵਿੱਚ ਭਾਵੇਂ ਬਹੁਤੇ ਬੰਦੇ ਆਪਣੇ ਹੋਣ। ਪਰ ਹੁਣ ਇੱਥੇ ਸਵਾਲ ਖੜਾ ਹੁੰਦਾ ਹੈ ਕਿ ਜਿਹੜੇ ਨੌਜਵਾਨ ਨੂੰ ਸ਼ਾਮਲ ਕੀਤਾ ਗਿਆ ਉਹ ਲੰਮੇ ਸਮੇਂ ਤੋਂ ਆਮ ਆਦਮੀ ਪਾਰਟੀ ਵਿੱਚ ਸੇਵਾ ਕਰ ਰਿਹਾ, ਲੰਮੇ ਸਮੇਂ ਤੋਂ ਆਮ ਆਦਮੀ ਪਾਰਟੀ ਦੇ ਵਿੱਚ ਵਰਕ ਕਰ ਰਿਹਾ ਤੇ ਉਹ ਲਗਾਤਾਰ ਪ੍ਰਚਾਰ ਵੀ ਕਰ ਰਿਹਾ ਸੰਜੀਵ ਅਰੋੜਾ ਦਾ, ਉਹ ਪੂਰਾ ਪ੍ਰਚਾਰ ਕਰ ਰਿਹਾ, ਉੱਥੇ ਇੰਚਾਰਜ ਤੱਕ ਉਹਨੂੰ ਲਾਇਆ ਹੋਇਆ। ਪਰ ਇਸੇ ਦੇ ਦੌਰਾਨ ਹੀ ਕਾਂਗਰਸ ਪਾਰਟੀ ਵੱਲੋਂ ਆਇਆ ਕਹਿ ਕੇ ਉਹਦੇ ਗਲ ਦੇ ਵਿੱਚ ਸਰੋਪਾ ਪਾ ਦਿੱਤਾ ਜਾਂਦਾ ਤੇ ਉਹਨੂੰ ਸ਼ਾਮਲ ਕਰ ਲਿਆ ਜਾਂਦਾ। ਹੁਣ ਇੱਕ ਇਹ ਹੋਰ ਗੱਲ ਹੈ ਕਿ ਜਿਹੜੇ ਬਾਕੀ ਸ਼ਾਮਲ ਹੋਏ ਆ, ਸਾਨੂੰ ਨਹੀਂ ਪਤਾ ਕਿ ਉਹ ਕਾਂਗਰਸ ਤੋਂ ਆਇਆ ਜਾਂ ਕਿਤੋਂ ਹੈ, ਪਰ ਉਹਨਾਂ ਦੀ ਵੀ ਜਾਂਚ ਹੋਣੀ ਚਾਹੀਦੀ ਹੈ, ਪਤਾ ਲੱਗਣਾ ਚਾਹੀਦਾ ਹੈ ਕਿ ਕੀ ਕਿਤੇ ਆਮ ਆਦਮੀ ਪਾਰਟੀ ਆਪਣੇ ਬੰਦਿਆਂ ਨੂੰ ਦੁਬਾਰਾ ਲਾਇਸੈਂਸ ਤਾਂ ਨਹੀਂ ਦੇ ਰਹੀ ਕਿ ਭਾਈ ਤੁਹਾਡੀ ਮਿਆਦ ਤਿੰਨ ਸਾਲ ਦੀ ਸੀ, ਚਾਰ ਸਾਲ ਦੀ ਸੀ, ਹੁਣ ਲਾਇਸੈਂਸ ਦੁਬਾਰਾ ਕਰਾ ਲਓ, ਇੱਕ ਵਾਰ ਰੀਨਿਊ ਕਰਵਾ ਲਓ। ਇਹ ਅਕਸਰ ਹੋ ਜਾਂਦਾ ਹੈ ਕਿਉਂਕਿ ਕਈ ਵਾਰ ਇਹ ਹੁੰਦਾ ਹੈ ਕਿ ਬੰਦੇ ਨਹੀਂ ਮਿਲਦੇ ਸ਼ਾਮਲ ਕਰਨ ਵਾਲੇ, ਤਾਂ ਫਿਰ ਆਪਣੇ ਹੀ ਬੰਦਿਆਂ ਨੂੰ ਕਿ ਤਾਂ ਕਿ ਅਖਬਾਰ ਜਾਂ ਕਿਸੇ ਇਸ਼ਤਿਹਾਰ ਦੇ ਵਿੱਚ ਫੋਟੋ ਲਗਾਈ ਜਾ ਸਕੇ ਕਿ ਪੰਜਾਹ ਬੰਦੇ, ਸੱਠ ਬੰਦੇ, ਸੱਤਰ ਬੰਦੇ ਪਰਿਵਾਰਾਂ ਸਮੇਤ ਆਮ ਆਦਮੀ ਪਾਰਟੀ ਵਿੱਚ ਸ਼ਾਮਲ। ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਵਿਅਕਤੀ ਨੂੰ ਸ਼ਾਮਲ ਕੀਤਾ ਗਿਆ ਉਹ ਖੁਦ ਪਹਿਲਾਂ ਹਿੱਸਾ ਸੀ, ਅਸੀਂ ਫੋਨ ਤੇ ਵੀ ਗੱਲਬਾਤ ਕੀਤੀ ਹੈ, ਤਾਂ ਉਹ ਵਿਅਕਤੀ ਦਾ ਇੱਥੇ ਇਹ ਕਹਿਣਾ ਵਿੱਕੀ ਦਾ ਕਿ ਇਹ ਬਾਈ ਮਿਸਟੇਕ ਹੋਇਆ, ਉਹ ਉਸ ਵਾਰਡ ਦੇ ਇੰਚਾਰਜ ਸੀ ਤੇ ਸਰੋਪਾ ਉਹਨਾਂ ਦੇ ਵੀ ਪਾ ਦਿੱਤਾ ਗਿਆ, ਪਰ ਉਹਨਾਂ ਨੇ ਕਿਹਾ ਕਿ ਉਹ ਤਾਂ ਆਮ ਆਦਮੀ ਪਾਰਟੀ ਦਾ ਲੰਮੇ ਸਮੇਂ ਤੋਂ ਹਿੱਸਾ ਨੇ, ਇਹ ਗੱਲ ਨੂੰ ਇਸ ਤਰੀਕੇ ਨਾਲ ਨਾ ਕਿਹਾ ਜਾਵੇ। ਪਰ ਸਵਾਲ ਤਾਂ ਇੱਥੇ ਖੜਾ ਹੁੰਦਾ ਹੈ ਕਿ ਜਿਹੜੀ ਗੱਲ ਮੀਡੀਆ 'ਚ ਆ ਜਾਏ, ਜਿਹੜੀ ਗੱਲ ਸੋਸ਼ਲ ਮੀਡੀਆ ਤੇ ਆ ਜਾਏ ਤੇ ਜਿਹੜੀ ਗੱਲ ਤੋਂ ਇੱਕ ਪਾਰਟੀ ਲਾਹਾ ਲੈਣਾ ਚਾਹੇ, ਉਹ ਗੱਲ ਤਾਂ ਕਰਨੀ ਬਣਦੀ ਹੈ ਉਹਦੇ ਤੇ ਕਿ ਕੀ ਆਪਣੇ ਬੰਦਿਆਂ ਨੂੰ ਦੁਬਾਰਾ ਸ਼ਾਮਲ ਕੀਤਾ ਜਾ ਰਿਹਾ, ਕੀ ਇਹ ਪ੍ਰਭਾਵ ਪਾਇਆ ਜਾ ਰਿਹਾ ਕਿ ਕਾਂਗਰਸ ਪਾਰਟੀ ਨੂੰ ਛੱਡ ਛੱਡ ਇੱਧਰ ਆ ਰਹੇ ਨੇ। ਤਾਂ ਹੁਣ ਇੱਥੇ ਸਵਾਲ ਬਣਦਾ ਹੈ ਕਿ ਕਿਤੇ ਆਮ ਆਦਮੀ ਪਾਰਟੀ ਇਹ ਤਾਂ ਨਹੀਂ ਕਿ ਬਹੁਤੇ ਜਗ੍ਹਾ ਦੇ ਉੱਤੇ ਇਹੀ ਕਰ ਰਹੀ ਹੋਵੇ ਕਿ ਆਪਣੇ ਬੰਦਿਆਂ ਨੂੰ ਦੁਬਾਰਾ ਸ਼ਾਮਲ ਕੀਤਾ ਜਾ ਰਿਹਾ ਹੋਵੇ, ਦੁਬਾਰਾ ਇਹ ਕਿਹਾ ਜਾ ਰਿਹਾ ਹੋਵੇ ਇੱਕ ਫੋਟੋ ਲਗਾਉਣ ਦੀ ਖਾਤਰ ਕਿ ਇੰਨੇ ਬੰਦੇ ਸ਼ਾਮਲ ਹੋ ਗਏ, ਸਵਾਲ ਹੈ। ਪਰ ਹੁਣ ਜਿਸ ਤਰੀਕੇ ਦੀ ਇਹ ਤਸਵੀਰ ਆਈ ਹੈ, ਤੁਸੀਂ ਵੀ ਸੁਣਿਓ ਕਿ ਪਹਿਲਾਂ ਸੰਜੀਵ ਜਿਹੜੇ ਆ ਅਰੋੜਾ ਜੀ ਉਹ ਕਹਿੰਦੇ ਆ ਕਿ ਕਾਂਗਰਸ ਪਾਰਟੀ ਤੋਂ ਬੰਦੇ ਬਹੁ ਗਿਣਤੀ ਤੋਂ ਬਹੁ ਗਿਣਤੀ ਵਿੱਚ ਕਾਂਗਰਸ ਪਾਰਟੀ ਤੋਂ ਬੰਦੇ ਆਪਣੀ ਪਾਰਟੀ ਸ਼ਾਮਲ ਹੋ ਰਹੇ ਆ, ਤੇ ਜਿਸ ਦੇ ਦੌਰਾਨ ਉਹ ਉਸ ਵਿਅਕਤੀ ਦਾ ਨਾਂ ਲੈ ਲੈਂਦੇ ਆ ਜਿਹੜੇ ਪਹਿਲਾਂ ਹੀ ਆਮ ਆਦਮੀ ਪਾਰਟੀ ਦੇ ਵਿੱਚ ਹੁੰਦੇ, ਜਿਹਦੀਆਂ ਤਸਵੀਰਾਂ ਤੁਸੀਂ ਦੇਖ ਵੀ ਸਕਦੇ ਹੋ, ਵੀਰ ਦੇ ਸਰੋਪਾ ਪਾਇਆ ਜਾ ਰਿਹਾ, ਜੋ ਪੱਟੀ ਹੈ, ਜੋ ਆਮ ਆਦਮੀ ਪਾਰਟੀ ਦੀ ਪੱਟੀ ਹੈ ਉਹ ਪਾਈ ਜਾ ਰਹੀ ਹੈ। ਤਾਂ ਇਹ ਤਸਵੀਰ ਇਹ ਦੱਸਦੀ ਹੈ ਕਿ ਕੀ ਚੱਲ ਰਿਹਾ ਜਾਂ ਕੀ ਨਹੀਂ ਚੱਲ ਰਿਹਾ, ਤਾਂ ਹੁਣ ਤਸਵੀਰ ਨੂੰ ਦੇਖ ਕੇ ਤੁਸੀਂ ਸਮਝ ਸਕਦੇ ਹੋ।
ਕੱਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਲੁਧਿਆਣਾ ਪੱਛਮੀ ਤੋਂ ਉਮੀਦਵਾਰ ਸੰਜੀਵ ਅਰੋੜਾ ਵੱਲੋਂ ਕਈ ਕਾਂਗਰਸੀ ਜਿਹੜੇ ਹੈ ਲੋਕਾਂ ਨੂੰ ਪਾਰਟੀ ਵਿੱਚ ਸ਼ਾਮਲ ਕੀਤਾ ਗਿਆ, ਪਰ ਉਸ ਦੇ ਵਿੱਚ ਹੀ ਕਾਂਗਰਸੀਆਂ ਦੇ ਵਿੱਚ ਵਿੱਚ ਇੱਕ ਬੰਦਾ ਉਹ ਸ਼ਾਮਲ ਕੀਤਾ ਗਿਆ ਜਿਹੜਾ ਪਹਿਲਾਂ ਹੀ ਆਮ ਆਦਮੀ ਪਾਰਟੀ ਦਾ ਮੈਂਬਰ ਹੈ ਤੇ ਜਿਹੜਾ ਜੁਆਇੰਟ ਸੈਕਟਰੀ ਆਮ ਆਦਮੀ ਪਾਰਟੀ ਦਾ ਤੇ ਆਮ ਆਦਮੀ ਪਾਰਟੀ ਵੱਲੋਂ ਹੀ ਬੱਲੋਕੇ ਪਿੰਡ ਦਾ ਮੁੰਡਾ ਸਰਪੰਚ ਹੈ, ਉਹਦਾ ਨਾਮ ਵਿੱਕੀ ਹੈ। ਉਸ ਵਿਅਕਤੀ ਨੂੰ ਦੁਬਾਰਾ ਸ਼ਾਮਲ ਕਰ ਲਿਆ ਗਿਆ। ਤਾਂ ਹੁਣ ਇੱਥੇ ਸਮਝ ਨਹੀਂ ਆ ਰਹੀ ਕਿ ਆਮ ਆਦਮੀ ਪਾਰਟੀ ਕੀ ਆਪਣੇ ਵਰਕਰਾਂ ਦੇ ਉਮੀਦਵਾਰ ਜਾਂ ਵਰਕਰਾਂ ਦੇ ਜਾਂ ਅਹੁਦੇਦਾਰਾਂ ਦੇ ਲਾਇਸੈਂਸ ਰੀਨਿਊ ਕੀਤੇ ਜਾ ਰਹੇ ਆ ਕਿ ਪਹਿਲਾਂ ਵਾਲੀਆਂ ਮੈਂਬਰਸ਼ਿਪਾਂ ਥੋੜ੍ਹੀਆਂ ਜਿਹੀਆਂ ਪੁਰਾਣੀਆਂ ਹੋ ਗਈਆਂ, ਦੁਬਾਰਾ ਦੇ ਦਿੱਤਾ ਜਾਵੇ, ਜਾਂ ਚੋਣਾਂ ਦੌਰਾਨ ਦੂਜੀਆਂ ਪਾਰਟੀਆਂ ਤੇ ਜਾਂ ਇੱਕ ਹਵਾ ਬਣਾਉਣ ਲਈ ਇਹ ਪ੍ਰਭਾਵ ਪਾਇਆ ਜਾ ਰਿਹਾ ਕਿ ਆਪ ਇੰਨੇ ਬੰਦੇ ਸ਼ਾਮਲ ਹੋ ਗਏ ਜੀ, ਵਿੱਚ ਭਾਵੇਂ ਬਹੁਤੇ ਬੰਦੇ ਆਪਣੇ ਹੋਣ। ਪਰ ਹੁਣ ਇੱਥੇ ਸਵਾਲ ਖੜਾ ਹੁੰਦਾ ਹੈ ਕਿ ਜਿਹੜੇ ਨੌਜਵਾਨ ਨੂੰ ਸ਼ਾਮਲ ਕੀਤਾ ਗਿਆ ਉਹ ਲੰਮੇ ਸਮੇਂ ਤੋਂ ਆਮ ਆਦਮੀ ਪਾਰਟੀ ਵਿੱਚ ਸੇਵਾ ਕਰ ਰਿਹਾ, ਲੰਮੇ ਸਮੇਂ ਤੋਂ ਆਮ ਆਦਮੀ ਪਾਰਟੀ ਦੇ ਵਿੱਚ ਵਰਕ ਕਰ ਰਿਹਾ ਤੇ ਉਹ ਲਗਾਤਾਰ ਪ੍ਰਚਾਰ ਵੀ ਕਰ ਰਿਹਾ ਸੰਜੀਵ ਅਰੋੜਾ ਦਾ, ਉਹ ਪੂਰਾ ਪ੍ਰਚਾਰ ਕਰ ਰਿਹਾ, ਉੱਥੇ ਇੰਚਾਰਜ ਤੱਕ ਉਹਨੂੰ ਲਾਇਆ ਹੋਇਆ। ਪਰ ਇਸੇ ਦੇ ਦੌਰਾਨ ਹੀ ਕਾਂਗਰਸ ਪਾਰਟੀ ਵੱਲੋਂ ਆਇਆ ਕਹਿ ਕੇ ਉਹਦੇ ਗਲ ਦੇ ਵਿੱਚ ਸਰੋਪਾ ਪਾ ਦਿੱਤਾ ਜਾਂਦਾ ਤੇ ਉਹਨੂੰ ਸ਼ਾਮਲ ਕਰ ਲਿਆ ਜਾਂਦਾ। ਹੁਣ ਇੱਕ ਇਹ ਹੋਰ ਗੱਲ ਹੈ ਕਿ ਜਿਹੜੇ ਬਾਕੀ ਸ਼ਾਮਲ ਹੋਏ ਆ, ਸਾਨੂੰ ਨਹੀਂ ਪਤਾ ਕਿ ਉਹ ਕਾਂਗਰਸ ਤੋਂ ਆਇਆ ਜਾਂ ਕਿਤੋਂ ਹੈ, ਪਰ ਉਹਨਾਂ ਦੀ ਵੀ ਜਾਂਚ ਹੋਣੀ ਚਾਹੀਦੀ ਹੈ, ਪਤਾ ਲੱਗਣਾ ਚਾਹੀਦਾ ਹੈ ਕਿ ਕੀ ਕਿਤੇ ਆਮ ਆਦਮੀ ਪਾਰਟੀ ਆਪਣੇ ਬੰਦਿਆਂ ਨੂੰ ਦੁਬਾਰਾ ਲਾਇਸੈਂਸ ਤਾਂ ਨਹੀਂ ਦੇ ਰਹੀ ਕਿ ਭਾਈ ਤੁਹਾਡੀ ਮਿਆਦ ਤਿੰਨ ਸਾਲ ਦੀ ਸੀ, ਚਾਰ ਸਾਲ ਦੀ ਸੀ, ਹੁਣ ਲਾਇਸੈਂਸ ਦੁਬਾਰਾ ਕਰਾ ਲਓ, ਇੱਕ ਵਾਰ ਰੀਨਿਊ ਕਰਵਾ ਲਓ। ਇਹ ਅਕਸਰ ਹੋ ਜਾਂਦਾ ਹੈ ਕਿਉਂਕਿ ਕਈ ਵਾਰ ਇਹ ਹੁੰਦਾ ਹੈ ਕਿ ਬੰਦੇ ਨਹੀਂ ਮਿਲਦੇ ਸ਼ਾਮਲ ਕਰਨ ਵਾਲੇ, ਤਾਂ ਫਿਰ ਆਪਣੇ ਹੀ ਬੰਦਿਆਂ ਨੂੰ ਕਿ ਤਾਂ ਕਿ ਅਖਬਾਰ ਜਾਂ ਕਿਸੇ ਇਸ਼ਤਿਹਾਰ ਦੇ ਵਿੱਚ ਫੋਟੋ ਲਗਾਈ ਜਾ ਸਕੇ ਕਿ ਪੰਜਾਹ ਬੰਦੇ, ਸੱਠ ਬੰਦੇ, ਸੱਤਰ ਬੰਦੇ ਪਰਿਵਾਰਾਂ ਸਮੇਤ ਆਮ ਆਦਮੀ ਪਾਰਟੀ ਵਿੱਚ ਸ਼ਾਮਲ। ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਵਿਅਕਤੀ ਨੂੰ ਸ਼ਾਮਲ ਕੀਤਾ ਗਿਆ ਉਹ ਖੁਦ ਪਹਿਲਾਂ ਹਿੱਸਾ ਸੀ, ਅਸੀਂ ਫੋਨ ਤੇ ਵੀ ਗੱਲਬਾਤ ਕੀਤੀ ਹੈ, ਤਾਂ ਉਹ ਵਿਅਕਤੀ ਦਾ ਇੱਥੇ ਇਹ ਕਹਿਣਾ ਵਿੱਕੀ ਦਾ ਕਿ ਇਹ ਬਾਈ ਮਿਸਟੇਕ ਹੋਇਆ, ਉਹ ਉਸ ਵਾਰਡ ਦੇ ਇੰਚਾਰਜ ਸੀ ਤੇ ਸਰੋਪਾ ਉਹਨਾਂ ਦੇ ਵੀ ਪਾ ਦਿੱਤਾ ਗਿਆ, ਪਰ ਉਹਨਾਂ ਨੇ ਕਿਹਾ ਕਿ ਉਹ ਤਾਂ ਆਮ ਆਦਮੀ ਪਾਰਟੀ ਦਾ ਲੰਮੇ ਸਮੇਂ ਤੋਂ ਹਿੱਸਾ ਨੇ, ਇਹ ਗੱਲ ਨੂੰ ਇਸ ਤਰੀਕੇ ਨਾਲ ਨਾ ਕਿਹਾ ਜਾਵੇ। ਪਰ ਸਵਾਲ ਤਾਂ ਇੱਥੇ ਖੜਾ ਹੁੰਦਾ ਹੈ ਕਿ ਜਿਹੜੀ ਗੱਲ ਮੀਡੀਆ 'ਚ ਆ ਜਾਏ, ਜਿਹੜੀ ਗੱਲ ਸੋਸ਼ਲ ਮੀਡੀਆ ਤੇ ਆ ਜਾਏ ਤੇ ਜਿਹੜੀ ਗੱਲ ਤੋਂ ਇੱਕ ਪਾਰਟੀ ਲਾਹਾ ਲੈਣਾ ਚਾਹੇ, ਉਹ ਗੱਲ ਤਾਂ ਕਰਨੀ ਬਣਦੀ ਹੈ ਉਹਦੇ ਤੇ ਕਿ ਕੀ ਆਪਣੇ ਬੰਦਿਆਂ ਨੂੰ ਦੁਬਾਰਾ ਸ਼ਾਮਲ ਕੀਤਾ ਜਾ ਰਿਹਾ, ਕੀ ਇਹ ਪ੍ਰਭਾਵ ਪਾਇਆ ਜਾ ਰਿਹਾ ਕਿ ਕਾਂਗਰਸ ਪਾਰਟੀ ਨੂੰ ਛੱਡ ਛੱਡ ਇੱਧਰ ਆ ਰਹੇ ਨੇ। ਤਾਂ ਹੁਣ ਇੱਥੇ ਸਵਾਲ ਬਣਦਾ ਹੈ ਕਿ ਕਿਤੇ ਆਮ ਆਦਮੀ ਪਾਰਟੀ ਇਹ ਤਾਂ ਨਹੀਂ ਕਿ ਬਹੁਤੇ ਜਗ੍ਹਾ ਦੇ ਉੱਤੇ ਇਹੀ ਕਰ ਰਹੀ ਹੋਵੇ ਕਿ ਆਪਣੇ ਬੰਦਿਆਂ ਨੂੰ ਦੁਬਾਰਾ ਸ਼ਾਮਲ ਕੀਤਾ ਜਾ ਰਿਹਾ ਹੋਵੇ, ਦੁਬਾਰਾ ਇਹ ਕਿਹਾ ਜਾ ਰਿਹਾ ਹੋਵੇ ਇੱਕ ਫੋਟੋ ਲਗਾਉਣ ਦੀ ਖਾਤਰ ਕਿ ਇੰਨੇ ਬੰਦੇ ਸ਼ਾਮਲ ਹੋ ਗਏ, ਸਵਾਲ ਹੈ। ਪਰ ਹੁਣ ਜਿਸ ਤਰੀਕੇ ਦੀ ਇਹ ਤਸਵੀਰ ਆਈ ਹੈ, ਤੁਸੀਂ ਵੀ ਸੁਣਿਓ ਕਿ ਪਹਿਲਾਂ ਸੰਜੀਵ ਜਿਹੜੇ ਆ ਅਰੋੜਾ ਜੀ ਉਹ ਕਹਿੰਦੇ ਆ ਕਿ ਕਾਂਗਰਸ ਪਾਰਟੀ ਤੋਂ ਬੰਦੇ ਬਹੁ ਗਿਣਤੀ ਤੋਂ ਬਹੁ ਗਿਣਤੀ ਵਿੱਚ ਕਾਂਗਰਸ ਪਾਰਟੀ ਤੋਂ ਬੰਦੇ ਆਪਣੀ ਪਾਰਟੀ ਸ਼ਾਮਲ ਹੋ ਰਹੇ ਆ, ਤੇ ਜਿਸ ਦੇ ਦੌਰਾਨ ਉਹ ਉਸ ਵਿਅਕਤੀ ਦਾ ਨਾਂ ਲੈ ਲੈਂਦੇ ਆ ਜਿਹੜੇ ਪਹਿਲਾਂ ਹੀ ਆਮ ਆਦਮੀ ਪਾਰਟੀ ਦੇ ਵਿੱਚ ਹੁੰਦੇ, ਜਿਹਦੀਆਂ ਤਸਵੀਰਾਂ ਤੁਸੀਂ ਦੇਖ ਵੀ ਸਕਦੇ ਹੋ, ਵੀਰ ਦੇ ਸਰੋਪਾ ਪਾਇਆ ਜਾ ਰਿਹਾ, ਜੋ ਪੱਟੀ ਹੈ, ਜੋ ਆਮ ਆਦਮੀ ਪਾਰਟੀ ਦੀ ਪੱਟੀ ਹੈ ਉਹ ਪਾਈ ਜਾ ਰਹੀ ਹੈ। ਤਾਂ ਇਹ ਤਸਵੀਰ ਇਹ ਦੱਸਦੀ ਹੈ ਕਿ ਕੀ ਚੱਲ ਰਿਹਾ ਜਾਂ ਕੀ ਨਹੀਂ ਚੱਲ ਰਿਹਾ, ਤਾਂ ਹੁਣ ਤਸਵੀਰ ਨੂੰ ਦੇਖ ਕੇ ਤੁਸੀਂ ਸਮਝ ਸਕਦੇ ਹੋ।